ਹਾਂਜੀ ਦੋਸਤੋ, ਕੀ ਹਾਲ ਚਾਲ ਆ? ਹੁਣ ਪਵੇਗੀ ਧੱਕ, ਪੂਰੇ ਜ਼ਬਰਦਸਤ ਕਬੱਡੀ ਮੈਚ ਹੋਣ ਜਾ ਰਿਹਾ ਜੀ ਫਰਵਰੀ ਦੇ ਮਹੀਨੇ। ਜਨਵਰੀ ਤੋਂ ਲੈ ਕੇ ਮਾਰਚ ਤੱਕ ਸਿਰੇ ਦੇ ਮੈਚ, ਸਿਰੇ ਦੇ ਕਬੱਡੀ ਕੱਪ ਹੋਣ ਜਾ ਰਿਹਾ ਹੈ। ਨਿਊਜ਼ੀਲੈਂਡ ਦੇ ਵਰਲਡ ਕੱਪ ਤੋਂ ਬਾਅਦ ਉਹੀ ਟੀਮਾਂ ਆਪਣੇ ਪੰਜਾਬ ਦੀ ਧਰਤੀ ਤੇ ਖੇਡਦੀਆਂ ਨਜ਼ਰ ਆਉਣਗੀਆਂ। ਛੇ ਟੀਮਾਂ ਇਸ ਕਬੱਡੀ ਕੱਪ ਵਿੱਚ ਭਾਗ ਲੈਣਗੀਆਂ। ਕਿਹੜੇ ਕਬੱਡੀ ਕੱਪ ਵਿੱਚ ਭਾਗ ਲੈਣਗੀਆਂ, ਕਿਹੜੇ ਕਬੱਡੀ ਕੱਪ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀਗਾ, ਉਹੀ ਕਬੱਡੀ ਕੱਪ ਹੋਣ ਜਾ ਰਿਹਾ ਕਪੂਰਥਲੇ ਦੀ ਧਰਤੀ ਤੇ। ਕਿੱਥੇ ਹੋਣ ਜਾ ਰਿਹਾ, ਤੁਹਾਨੂੰ ਵੀਡੀਓ ਵਿੱਚ ਅੱਗੇ ਆਪਾਂ ਦੱਸਾਂਗੇ। ਛੇ ਕਬੱਡੀ ਦੀਆਂ ਇੰਟਰਨੈਸ਼ਨਲ ਟੀਮਾਂ, New Zealand, bay of plant, ਇਹਦੇ ਵਿੱਚ ਸ਼ੀਲੂ ਉਸੇ ਤਰ੍ਹਾਂ ਜੈਸੇ ਜਿੱਦਾਂ ਵੀ ਲੀਡ ਕਰਦਾ ਉਸੇ ਤਰ੍ਹਾਂ ਲੀਡ ਕਰੂਗਾ। ਉਹਦੇ ਵਿੱਚ ਅੱਗੇ ਜਾ ਕੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਜਿਹੜਾ ਕਿ ਸਰਹਾਲਾ ਲੋਹਾਣਾ ਦੀ ਟੀਮ, ਉਹਦੇ ਵਿੱਚ ਪਾਲਾ ਜਲਾਲਪੁਰੀਆ, ਦੁੱਗ- ਦੁੱਲਾ ਬੱਗੇ ਪਿੰਡੀਆ ਖੇਡਣਗੇ। ਇਹਦੇ ਨਾਲ ਆਜ਼ਾਦ ਸਪੋਰਟਸ ਕਲੱਬ ਜਿਹੜਾ ਕਿ ਸ਼ੱਕਰਪੁਰ ਦੀ ਟੀਮ, ਸ਼ਹਿਜ਼ਾਦ ਅਲੀ ਤੇ ਫਰਿਆਦ ਅਲੀ ਲੀਡ ਕਰਨਗੇ ਤੇ ਪੂਰੀ ਧੱਕ ਪਵੇਗੀ। ਇਹ ਮੈਚ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀਗਾ। ਕਿੰਨੇ ਡੇਟ ਤੇ ਤੇ ਕਿਹੜੇ ਮਾਹੌਲ ਦੇ ਵਿੱਚ, ਕਿਹੜੇ ਪਿੰਡ ਦੇ ਵਿੱਚ ਹੋਵੇਗਾ ਜੀ, ਇਹ ਤੁਹਾਨੂੰ ਆਪਾਂ ਅੱਗੇ ਦੱਸਾਂਗੇ। ਇਹਦੇ ਵਿੱਚ ਬੁਲਟ ਇਨਾਮ ਦਿੱਤੇ ਜਾਣੇ ਆ ਬੈਸਟ ਰੇਡਰਾਂ ਤੇ ਬੈਸਟ ਜਾਫੀਆਂ ਨੂੰ। D A V Baba Deep Singh sports club Shahkot line ਤੇ ਗੁਰਦਾਸਪੁਰ ਲਾਈਨ, ਇਹਨਾਂ ਦੇ ਜਿਹੜੇ ਟੌਪ ਦੇ ਚੋਟੀ ਦੇ ਪਲੇਅਰ ਆ ਜਿਹੜੇ, ਉਹ ਖੇਡਣਗੇ। ਪਹਿਲਾ ਇਨਾਮ ਦੋ ਲੱਖ ਪੱਚੀ ਹਜ਼ਾਰ ਰੱਖਿਆ ਗਿਆ ਜੀ। ਛੇਵਾਂ ਕਬੱਡੀ ਕੱਪ ਇਹ ਹੋਣ ਜਾ ਰਿਹਾ। ਦੂਜਾ ਇਨਾਮ ਜਿਹੜਾ ਕਿ ਇੱਕ ਲੱਖ ਪਝੱਤਰ ਹਜ਼ਾਰ। ਚੱਲਦੇ ਮੈਚ ਦੇ ਵਿੱਚ ਕਬੱਡੀ ਦੇ ਵਿੱਚ ਰੇਡਾਂ ਤੇ ਜਾਫੀਆਂ ਤੇ ਇਨਾਮ ਰੱਖਿਆ ਗਿਆ। ਚੱਲਦੇ ਮੈਚ ਦੇ ਵਿੱਚ ਲੱਖਾਂ ਡਾਲਰ ਉਡਾ ਦਿੱਤੇ ਜਾਣੇ ਆ ਇਹ ਮੈਚ ਦੇ ਵਿੱਚ। ਬੇਗੋਵਾਲ ਦੀ ਧਰਤੀ ਤੇ ਹੋਣ ਜਾ ਰਿਹਾ ਜੀ ਇਹ ਕਬੱਡੀ ਕੱਪ ਪੰਜ ਫਰਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ। ਭੁੱਲਿਓ ਨਾ, ਇਹ ਵੀਡੀਓ ਨੂੰ ਸੇਵ ਕਰ ਲਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੁਹਾਨੂੰ ਇਸ ਚੈਨਲ ਦੇ ਉੱਤੇ ਉਸ ਕਬੱਡੀ ਕੱਪ ਦੀਆਂ ਵੀਡੀਓ ਕਲਿੱਪ ਜ਼ਰੂਰ ਦੇਖਣ ਨੂੰ ਮਿਲਣਗੀਆਂ। ਫਾਈਨਲ ਮੈਚ, ਸੈਮੀਫਾਈਨਲ ਮੈਚ ਸਾਰੇ ਤੁਹਾਨੂੰ ਇਸੇ ਚੈਨਲ ਤੇ ਹੀ ਮਿਲਣਗੇ। ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਛੇਵਾਂ ਕਬੱਡੀ ਕੱਪ ਇਹ ਫਰਵਰੀ ਦੇ ਮਹੀਨੇ ਹੋਣ ਜਾ ਰਿਹਾ ਜੀ। ਆਲ ਓਪਨ ਦੀਆਂ ਛੇ ਇੰਟਰਨੈਸ਼ਨਲ ਜਿਹੜੀਆਂ ਟੀਮਾਂ ਆ, ਇਹਦੇ ਵਿੱਚ ਭਾਗ ਲੈਣਗੀਆਂ। ਬੁਲਟ ਇਨਾਮ ਦਿੱਤੇ ਜਾਣੇ ਆ। ਪਹਿਲਾ ਇਨਾਮ ਢਾਈ ਲੱਖ, ਦੂਜਾ ਇਨਾਮ ਇੱਕ ਲੱਖ ਪਝੱਤਰ ਹਜ਼ਾਰ। ਇਹ ਇਨਾਮ ਨੂੰ ਵਧਾ ਵੀ ਦਿੱਤਾ ਜਾ ਸਕਦਾ ਹੈ ਜੀ। ਬੇਗੋਵਾਲ ਦੀ ਧਰਤੀ ਤੇ ਕਪੂਰਥਲਾ ਜ਼ਿਲ੍ਹਾ ਵਿੱਚ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹ ਹੋਣ ਜਾ ਰਿਹਾ ਜੀ। ਦੁੱਲਾ ਬੱਗੇ ਪਿੰਡੀਆ, ਖੁਸ਼ੀ ਵਰਗੇ ਟੌਪ ਦੇ, ਅੰਬਾ ਸੁਰ ਸਿੰਘ ਜਿਹਦਾ ਕਿ ਨਾਮ ਮੈਂ ਲੈਣਾ ਭੁੱਲ ਗਿਆ ਸੀ, ਉਹ ਵੀ ਪਹੁੰਚ ਰਿਹਾ ਜੀ। ਪੂਰੀ ਧੱਕ ਪੈਣੀ ਆ, ਫਸਵੇਂ ਮੈਚ ਹੋਣੇ ਆ, ਕੁੰਡੀਆਂ ਦੇ ਸਿੰਗ ਫਸਣਗੇ ਫਸਣਗੇ। ਇਹ ਮੈਚ ਦੇਖਣਾ ਨਾ ਭੁੱਲਣਾ, ਤੁਸੀਂ ਪਹੁੰਚਿਓ ਜਰੂਰ। ਤੇ ਬੇਗੋਵਾਲ ਦੀ ਧਰਤੀ, ਜ਼ਿਲ੍ਹਾ ਕਪੂਰਥਲਾ, ਦਿਨ ਬੁੱਧਵਾਰ ਪੰਜ ਫਰਵਰੀ ਦੋ ਹਜ਼ਾਰ ਪੱਚੀ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਓ ਜੀ। ਧੰਨਵਾਦ।